ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ। ਵੀਰੇ, ਇੱਕ ਆਪਾਂ ਐਨੀਮਲ ਰੈਸਕਿਊ ਕੀਤਾ ਸੀ ਆਪਾਂ ਨੇ ਇੱਕ, ਠੀਕ ਹੈ ਜੀ। ਵੈਸੇ ਹੁਣ ਠੰਡ ਦੇ ਟਾਈਮ 'ਚ ਨਹੀਂ ਮਿਲਦੇ ਹੈਗੇ ਜਾਨਵਰ ਐਸੇ, ਤੇ ਇਹ ਨਾ ਠੰਡੇ ਖੂਨ ਦੇ ਮਾਲਕ ਨੇ, ਕੂਲ ਬਲੱਡਡ ਨੇ ਜੀ ਇਹ। ਤੇ ਇੱਕ ਸਨੇਕ ਸਾਡੇ ਕੋਲ ਆ ਗਿਆ ਸੀ ਇੱਕ, ਤੇ ਹੁਣ ਅਸੀਂ ਇਹਨੂੰ ਰਿਲੀਜ਼ ਕਰਨ ਵਾਸਤੇ ਆਏ ਹਾਂ ਅਸੀਂ ਇਹਨੂੰ ਜੀ। ਆਹ ਦੇਖੋ ਜੀ, ਸਾਡੀ ਕੋਸ਼ਿਸ਼ ਤੇ ਇਹ ਹੈ ਵੀ ਇਹਨੂੰ ਕਿਸੇ ਖੁੱਡ ਖੱਡ 'ਚ ਵਾੜ ਦਈਏ ਕਿਤੇ ਇਹਨੂੰ ਅਸੀਂ। ਆਹ ਸਨੇਕ ਹੈ ਜੀ ਇੱਕ। ਉਰੇ ਖੁੱਡਾਂ ਬਹੁਤ ਨੇ ਜੀ ਉਰੇ, ਠੀਕ ਹੈ ਜੀ। ਹੁਣ ਸਾਡੀ ਕੋਸ਼ਿਸ਼ ਇਹ ਹੈ ਵੀ ਆਪਣੇ ਇਹਦੇ ਖੁੱਡ 'ਚ ਵੜ ਜਾਏ ਕਿਸੇ ਜਾ ਕੇ। ਆ ਜਾ ਰਿਹਾ ਜੀ ਆਪਣੇ ਵਾਤਾਵਰਨ ਦੇ ਵਿੱਚ, ਠੀਕ ਹੈ ਜੀ। ਇਹ ਸਾਰਾ ਜੰਗਲ ਏਰੀਆ ਜੀ, ਠੀਕ ਹੈ ਜੀ। ਇਹ ਚਲਾ ਗਿਆ ਜੀ। ਓਕੇ ਵੀਰ ਜੀ।